ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆ ਗਏ ਤੇ ਮੰਡ ਵਾਲੇ ਖੇਤ ਕਿੰਨੀ ਮੱਕੀ ਕਿੰਨੀ ਆ ਗਏ ਤੇ ਆ ਮੱਕੀ ਦੀ ਆਪਣੀ ਜਿਹੜੀ ਇਹ ਆਪਾਂ ਨੇ ਖੜੀ ਹੋ ਵੇਚਤੀ ਤੀ। ਛੇ ਕਿਆਰੇ ਬਣਾਏ ਵੇ ਤੇ ਕਿੱਲੇ ਦੇ, ਫਿਰ ਪੰਜ ਕਿਆਰੇ ਵਿਕੇ ਤੇ ਜੀ, ਤਿੰਨ ਕਿਆਰੇ ਇੱਕ ਘਰ ਨੇ ਲੈ ਲਏ, ਦੋ ਕਿਆਰੇ ਇੱਕ ਘਰ ਨੇ ਲੈ ਲਏ ਤੇ ਫਿਰ ਇੱਕ ਕਿਆਰਾ ਬਚ ਗਿਆ ਤੇ ਜੀ ਖੜਾ ਆਹ। ਇਹ ਫਿਰ ਮੈਂ ਟਾਇਰ ਵਾਲੇ ਨੂੰ ਫੋਨ ਕਰਤਾ, ਮੈਂ ਚੱਲ ਇੱਕ ਗੱਡੀ ਹੋਣੀ ਹੈ ਵੀ ਇਹਦੀ ਇੱਕ ਗੱਡੀ ਭਰਾ ਦਿੰਦਾ ਏ। ਆ ਗਏ ਤੇ ਲੇਬਰ ਵਾਲੇ, ਉਹ ਪਰਲੇ ਪਾਸੇ ਵੱਢਣ ਲੱਗੇ ਪਏ ਆ, ਤੇ ਗੱਡੀ ਵੀ ਆ ਰਹੀ ਆ। ਤੇ ਬਾਅਦ ਫਿਰ ਗੱਡੀ 'ਚ ਲੱਦ ਕੇ ਤੋਰ ਦੂੰਗਾ ਜਿੰਨੀ ਹੋ ਗਈ। ਬਾਕੀ ਆ ਤਿੰਨ ਕਿਆਰੇ ਤਾਂ ਵਿਹਲੇ ਹੋ ਗਏ, ਆ ਦੋ ਕਿਆਰੇ ਐ, ਇਹ ਵੀ ਵਾਢਾ ਲਾਇਆ ਵਾ ਇਹਨਾਂ ਨੂੰ। ਇੱਕ ਕਿਆਰਾ ਪਾ ਲਿਆ ਵੀਰ ਨੇ, ਆ ਦੂਏ ਕਿਆਰੇ ਨੂੰ ਵਾਢਾ ਲਾ ਲਿਆ। ਤੇ ਇੱਕ ਕਿਆਰਾ ਹੋਰ ਹੈ, ਉਹ ਵੀ ਭਰ ਲੈਣਾ ਇਹਨਾਂ ਨੇ। ਫਿਰ ਉੱਪਰ ਜੀਰੀ ਤੱਕੇ ਹੈ, ਉਹੀ ਆ ਵੀ ਦਸ ਦਿਨ 'ਚ ਹੋਰ ਵਿਹਲਾ ਹੋ ਜੂ। ਜੇ ਪਾਣੀ ਦੀ ਲੋੜ ਪੈਗੀ ਇੱਕ ਪਾਣੀ ਲਾ ਦੂੰਗੇ। ਬਾਕੀ ਆ ਤੂੜੀ ਦਾ ਲਾਣ ਜਾ ਪਿਆ ਆਪਣੇ, ਇਹਨੂੰ ਕੋਈ ਪੁੱਛਦਾ ਹਾਲੇ। ਉਹ ਲੱਗੀ ਵੀ ਲੇਬਰ ਵੱਢਣ, ਉਹ ਵੀ ਦਿਖਾਉਣਾ ਜਾ ਕੇ ਫਿਰ। ਇਹ ਸੋਹਣੀ ਹੋ ਗਈ ਤੀ ਆਪਣੀ। ਇਹ ਫਿਰ ਇੱਕ ਘੰਟਾ ਬੀਜੀ ਵੀ ਤੀ, ਜਿਹੜੀ ਡਰਿਲ ਕਰ ਬੀਜੀ ਤੀ। ਚਲੋ ਐਂ ਵੀ ਕੰਮ ਨਿਬੜਿਆ, ਵਿਹਲਾ ਹੋ ਗਿਆ ਖੇਤ ਬਸ। ਲਓ ਜੀ, ਤੂੜੀ ਦਾ ਕੰਮ ਵੀ ਚੱਲਦਾ ਏ। ਇਹ ਪਈ ਵੀ ਬਹੁਤ ਆ ਬਣਾਉਣ ਨੂੰ ਵਿੱਚ ਵਿੱਚ। ਲਓ ਜੀ, ਲੇਬਰ ਵੀ ਲੱਗੀ ਵੀ ਤੀ ਮੱਕੀ ਵੱਢਣ। ਫਿਰ ਇੱਕੋ ਕਿਆਰਾ ਦਾ ਫਿਰ ਰਹਿ ਗਈ ਥੋੜ੍ਹੀ ਜਿਹੀ ਬਸ। ਗੱਡੀ ਨੂੰ ਉਡੀਕਦੇ ਹਾਂ ਹੁਣ ਬਸ, ਗੱਡੀ ਆ ਜਾਵੇ, ਲੱਦ ਕੇ ਇਹਦਾ ਵਜਨ ਕਰਾ ਦਈਏ ਕਿੰਨੀ ਹੁੰਦੀ ਹੈ, ਨਾਲੇ ਪਤਾ ਲੱਗ ਜੂਗਾ। ਉਹ ਸਾਹਮਣੇ ਵਿੱਕੀ ਨਾਲ ਦੀ ਜ਼ਮੀਨ ਹੈ ਜਿਹੜੀ ਠੇਕੇ ਪਰ, ਉਹ ਦਿਖਦੀ ਹੈ ਕੋਠੀ, ਉਹਦੇ ਨਾਲ ਖੇਤ ਆ ਜਾਂਦੇ ਆਪਣੇ। ਚਲੋ ਇੰਨਾ ਸ਼ੁਕਰ ਆ ਵੀ ਡੰਗਰਾਂ ਡੁੰਗਰਾਂ ਦੇ ਬਚਾਓ ਰਿਹਾ, ਡੰਗਰਾਂ ਡੁੰਗਰਾਂ ਨੇ ਨੁਕਸਾਨ ਨਹੀਂ ਕਰਿਆ ਹੈਗਾ। ਪਹਿਲਾਂ ਆ ਗਿਆ ਤੇ ਘੜਾ ਬਾਰਾ ਡੰਗਰ ਜਾਂ ਸਾਂਝ ਜਾ, ਉਹ ਫੜ ਕੇ ਫਿਰ ਛੱਡ ਜਾਂਦਾ ਤਾਂ, ਨਹੀਂ ਤਾਂ ਫਿਰ ਬਹੁਤ ਔਖਾ ਹੋ ਜਾਂਦਾ ਜੇ ਕੋਈ ਡੰਗਰ ਅਵਾਰਾ ਆਉਣ ਲੱਗ ਜਾਵੇ, ਉਹ ਨਹੀਂ ਛੱਡਦਾ ਹੈਗਾ ਫਿਰ।
ਲੱਗੇ ਬਈ ਜੀ ਹਸਵੀਰ ਨਾਲ ਦੇ ਟਾਲੀ ਵਾਲੇ ਪਲਾਟ 'ਚ ਤੂੜੀ ਬਣਾਉਣ। ਕਾਲਾ ਬਾਈ ਲੱਗਿਆ ਵਾ। ਹੋਰ ਕਾਲੇ ਚੱਲਦਾ ਕੰਮ ਵਧੀਆ?
ਵਧੀਆ। ਹੂੰ।
ਟਰਾਲੀ ਮੁੜੀ ਜਾਂਦੀ ਆ?
ਮੁੜੀ ਜਾਂਦੀ ਆ ਹੁਣ ਹੋ ਗਏ ਦੋ ਟਰੈਕਟਰ ਮਸਾਂ ਹੀ।
ਹਾਂ, ਦੋ ਟਰਾਲੀਆਂ ਤਿੰਨ ਐ, ਟਰੈਕਟਰ ਦੋ ਲੱਗੇ ਵੇ ਫਿਰ ਢੋਣ।
ਹੂੰ।
ਵਧੀਆ ਮੁੜੀ ਜਾਂਦਾ ਕਿ ਐਂ ਬਾਟ ਪੈਂਦੀ ਥੋੜੀ ਜੀ ਕਿ ਐਂ ਕਿ ਲੰਬੇ ਘੇਰਿਆਂ ਕਰਕੇ ਟਰਾਲੀ ਛੇਤੀ ਭਰੀ ਜਾਂਦੀ ਹੈ।
ਹਾਂ, ਨਹੀਂ ਤਾਂ ਫੜ ਜਦੀ ਭਰ ਜਾਂਦੀ, ਦੋ ਗੇੜੇ ਢਾਈ ਚ ਭਰ ਜਾਂਦੀ ਆ।
ਹਾਂ, ਘੇਰੇ ਲੰਬੇ ਆ ਜੀ ਉਹ ਤੱਕ, ਢਾਈ ਗੇੜਿਆਂ ਟਰਾਲੀ ਫੁੱਲ ਹੋ ਜਾਂਦੀ ਹੈ।
ਹੂੰ।
ਠੀਕ ਠੀਕ ਹੈ।
ਢਾਈ ਤਿੰਨ, ਢਾਈ ਤਿੰਨ।
ਹਾਂ ਹਾਂ, ਇਹਦੇ ਬਾਅਦ ਫਿਰ ਪਰਲੇ ਪਲਾਟ ਮੈਂ ਜਾਊਂਗੇ ਬਸ ਇੱਕ ਬਾਣੀ ਹੋਰ ਮੈਂ ਕਹਿੰਦਾ ਦੋ।
ਦੋ ਬਣ ਜਾਣੀਆਂ,
ਹਾਂ,
ਦੋ ਬਣ ਜਾਣੀਆਂ। ਹਾਂ, ਹੋਰ ਠੀਕ ਹੈ।
ਮੈਂ ਵਧੀਆ।
ਨਿਬੜ ਗਿਆ ਤੂੜੀ ਦਾ ਤੁਹਾਡਾ?
ਹਾਂ, ਤੂੜੀ ਤੇ ਨਿਬੜ ਗਿਆ ਤਾਂ ਉਹ ਮੱਕੀ ਵੱਢਣ ਲੱਗੇ ਵੇ, ਦੇਖਿਆ ਮੱਕੀ ਦਾ ਬਚ ਗਿਆ ਤਾਂ ਉਹ ਗੱਡੀ ਨੂੰ ਦੇਖਦਾ, ਉਹਨੂੰ ਗੱਡੀ ਨੂੰ ਉਡੀਕਦਾ ਤਾ।
ਬਕਾਊ ਨਹੀਂ ਹੈਗੀ ਯਾਰ, ਬਕਾਊ ਨਹੀਂ ਹੈਗੀ ਮੱਕੀ।
ਹੈਂ, ਚੱਲਣੀ ਤੀ ਦੂਰ ਪੈਂਦੀ ਉਰੇ ਤੇ, ਨਹੀਂ ਤਾਂ ਵੇਚ ਦੇਣ ਤੇ ਕਿਹੜਾ ਦੇ ਦੇਣਾ ਤੇ ਇੱਕ ਫਿਰ ਢੋਣੀ ਦੂਰ ਪੈਂਦੀ ਉਰੇ ਤੇ।
ਕਿੱਥੇ ਆ?
ਉਰੀ ਤਾਂ ਉਹ ਸਾਹਮਣੇ।
ਵੇਚਤੀ ਸਾਰੀ ਉਹ?
ਹਾਂ,
ਅੱਛਾ।
ਹੋਰ ਵਧੀਆ ਚੱਲਦਾ ਕੰਮ?
ਹਾਂ ਹਾਂ।
ਠੀਕ ਆ, ਚੱਲਦਾ ਜੀ ਕੰਮ ਐ ਨਾ। ਇੱਕ ਵਾਰ ਤਾਂ ਫਿਰ ਚੱਲਣ ਲੱਗੇ ਕੁਛ ਨਹੀਂ ਦਿਖਦਾ ਹੈਗਾ। ਟਰਾਲੀਆਂ ਤਿੰਨ ਹੈ ਜੀ, ਫਿਰ ਟਰੈਕਟਰ ਦੋ ਲਾਏ ਵੇ ਢੋਣ, ਇੱਕ ਕਾਲੇ ਵਾਲਾ ਹੀ ਹੈ ਤੇ ਇੱਕ ਹਸਵੀਰ ਵਾਲਾ। ਉਹਦੇ ਕਰਕੇ ਟਰਾਲੀਆਂ ਮੁੜੀ ਜਾਂਦੀਆਂ ਛੇਤੀ। ਇਹ ਜਿਹਨੂੰ ਟਾਲੀ ਵਾਲਾ ਪਲਾਟ ਕਹਿੰਦੇ ਤੇ ਉਹ ਪਲਾਟ ਹੈ ਇਹ। ਉਹ ਆ ਗਈ ਟਾਲੀ। ਇਹਦੇ ਬਾਅਦ ਫਿਰ ਜਿਹੜਾ ਸੂਰਾਂ ਵਾਲੇ ਸ਼ੈੱਡ ਦੇ ਕੋਲ ਹੈ, ਫਿਰ ਉੱਥੇ ਜਾਊਂਗੇ ਬਣਾਉਣ। ਮੈਂ ਵੀ ਗੱਡੀ ਨੂੰ ਉਡੀਕਦਾ, ਚਲੋ ਦੇਖਦੇ ਹਾਂ ਇੱਕ ਵਾਰ ਗੱਡੀ ਆ ਜਾਵੇ ਤੇ ਮੱਕੀ ਲਦਾ ਦਈਏ। ਇਹ ਗੱਡੀ ਲੱਦਣਾ ਲਾ ਦੋਗੀ ਮੱਕੀ ਬਸ। ਇਸ ਤੇ ਲੱਦ ਲੈਂਦੇ ਕੇਰਾ, ਥੋੜੀ ਜਿਹੀ ਰਹਿ ਗਈ ਬਸ।
ਫਿਰ ਉਹਨੇ ਬਾਕੀ ਜਾ ਕੇ ਵਜਨ ਫਿਰ ਹੈਗੀਆਂ ਦਸ ਬਾਰਾਂ ਭਰੀਆਂ ਆ। ਕਰਦੇ ਮਿਰਚਾਂ ਬਸ ਉਹਦੇ ਕਰਦੇ ਬਾਈ,
ਲੱਗਿਆ ਕੰਮ
ਚਟਪਟ ਕਰਦੇ ਚਾਚੇ ਇਕੱਠੇ।
ਝਟਪਟ
ਜਿਹੜੇ ਕੀੜੀ ਕੂੜੀ ਹੈਗੀ, ਮਾੜੇ ਮੋਟੇ ਕੀੜੇ ਕੂੜੇ ਲੱਗੇ ਹੋਏ ਸਭ ਖਤਮ ਹੋ ਜਾਣੇ।
ਕਰਦੇ ਮਿਰਚਾਂ ਪਰ।
ਮੈਂ ਕਰਦੇ ਨਹੀਂ ਸੀ, ਲੱਗੀ ਵੀ ਇਹਨਾਂ ਨੂੰ
ਚੱਲ ਚੱਲ ਛੇਤੀ ਕਰ ਯਾਰ।
ਹੂੰ ਹੂੰ
ਬੱਦਲ ਆ ਗਿਆ।
ਲੱਦਾਂ ਵੀ ਆਉਣਾ ਹੀ ਆ ਸਾਲਾ।
ਇਹ ਟਾਈਮ ਖੌਰਾ ਜਿਹਾ ਹੋ ਜਾਂਦਾ ਫਿਰ ਹਨਾ, ਇਹ ਟਾਈਮ ਖੌਰਾ ਜਿਹਾ ਹੋ ਜਾਂਦਾ।
ਹੈਂ ਕਿਤੇ ਕਿਤੇ ਮੈਨੂੰ ਮੀਂਹ ਹੋ ਲਿਆ ਅੱਜ ਹਾਜ਼ਰ ਕਰਨੀ ਕਿਆ ਫੱਟਾ ਤਾਂ ਪਰ ਉੱਤਾ ਲਾ ਕੇ ਲਾ ਕੇ ਰੱਖ ਦੇਣਾ ਉੱਥੇ, ਉਹ ਪਿੱਛੇ ਰੱਖ ਦੇਣਾ।
ਆ ਫੱਟਾ ਜਿਹਾ ਚੜਵਾ ਦਿੰਦਾ ਹੁਣ ਉਹਨਾਂ ਦੇ ਉੱਪਰ ਜਦੇ ਫੱਟਾ ਜਿਹਾ ਚੜਾ ਦਈਏ। ਹਾਂ, ਆਹ ਥੈਲੇ ਬਣੀ ਪਈ ਕਣਕ ਵਾਲੇ।
ਉਹ ਆ ਇਹਦੇ ਵਾਲੇ ਜਵੀ ਵਾਲੇ
ਨਾ ਨਾ ਸਾਡੇ ਆ
ਅੱਛਾ,
ਤੂੰ ਅੱਜ ਸਾਜਰੀ ਆ ਗਿਆ।
ਸ਼ਨੀਵਾਰ
ਅੱਛਾ
ਹੈ ਸੈਟਰਡੇ ਹੈ, ਸੈਟਰਡੇ ਨਾਈਟ।
ਚੜੇ ਅੱਛਾ ਕਿਆ ਅੱਜ
ਵੈਸੇ ਕਿਹੜਾ ਦਿਨ ਅੱਜ?
ਅੱਜ ਬਾਹਰ
ਮੈਂ ਪਹਿਲਾਂ
ਨਾ ਨਾ ਅੰਗਰੇਜ਼ੀ,
ਕੱਲ ਨੂੰ ਐਤਵਾਰ।
ਅੰਗਰੇਜ਼ੀ ਬੋਲਿਆ ਤਾਂ
ਨਾ ਨਾ ਅੰਗਰੇਜ਼ੀ ਚ
ਅੰਗਰੇਜ਼ੀ ਜੀ ਦਾ ਅੰਗਰੇਜ਼ੀ ਪੰਜਾਬੀ ਲਾਗੂ ਸਾਨੂੰ, ਅੰਗਰੇਜ਼ੀ ਕਾਹਤੇ ਬੋਲੀ ਅਸੀਂ?
ਨਾਲੇ ਪਹਿਲਾਂ ਕਹਿੰਦੇ ਸੈਟਰਡੇ।
ਉਹਦਾ ਮੂੰਹ ਤੇ ਨਿਕਲ ਗਿਆ ਤਾਂ।
ਆ ਕਿੱਧਰ ਨੂੰ ਛੱਡੀ ਆ ਹੁਣ?
ਆ ਗਿਆ ਡਾਕਟਰ ਸਾਹਿਬ।
ਨਾ ਆਪ ਟਿਕੇ ਨਾ ਮੈਨੂੰ ਟਿਕਣ ਦਵੇ।
ਤੇ ਕੇ ਨਹੀਂ ਖੱਤੀ ਜੀ ਨਹੀਂ ਉਲਝਾਏ ਪਏ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਆ ਕਰੀ ਜਾਂਦੇ ਉਰੇ।
ਇੱਥੇ ਛੁੱਟੀ ਹੁੰਦੀ ਹੈ। ਮੈਂ ਮੈਂ ਕਿਹਾ ਐਤਵਾਰ ਆਵੇ ਨਾ,
ਆ ਥਲੀਆਂ ਅੱਧੀ ਕਨਾਲ ਜਗ੍ਹਾ ਨਹੀਂ ਹੈਗੀ, ਨਹੀਂ ਉਲਝਾਏ ਪਏ ਆ ਇਹ, ਪਤਾ ਨਹੀਂ ਕਿਆ ਕਰੀ ਜਾਂਦੇ ਉਰੇ ਕਿਆ ਨਹੀਂ।
ਤੂੰ ਕਿੱਥੇ ਕਢਾਈ ਕੱਪੜੇ ਹੈ?
ਹਾਂ, ਬਾਹਰ ਕੱਢਦੇ ਇਹਨੂੰ।
ਇਹ ਵੀ ਇਹ ਵੀ ਲੱਗ ਜਾਣੀ।
ਮਿਲੋ ਜੀ ਸਾਹਿਬਜੋਤ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ।
ਤੂੰ ਕਿੱਧਰ ਫਿਰਦਾ ਟੋਲਦਾ?
ਮੈਂ ਲਾਈਟ ਲੱਭਦਾ ਫਿਰਦਾ ਕੋਈ, ਮੈਂ ਕਿਹਾ ਭੁੱਲ ਭੁਲੇਖੇ ਇੱਧਰ ਨਾ ਹੋਵੇ।
ਲਓ ਜੀ ਬੱਲਾ ਬੰਦ ਪਿਆ, ਇਹ ਨਹੀਂ ਆਉਣੀ ਚਾਰ ਦਿਨ।
ਹਾਂ, ਤੀਆ ਦਿਨ ਤਾਂ ਹੋ ਚੱਲਿਆ ਅੱਜ।
ਦਰਖਤ ਬਹੁਤ ਟੁੱਟੇ ਪਏ ਆ ਬਹੁਤ।
ਇੱਕ ਬਿਜਲੀ ਵਾਲੇ ਨੂੰ ਪੁੱਛ ਕੇ ਨਾ, ਇਹ ਬੱਲਬ ਆਹ ਤਾਰ ਪਾ ਕੇ ਲੰਬੀ ਵੀ ਇੱਥੇ ਹੀ ਲਾ ਦਈਏ, ਇੱਥੇ ਸਾਰਾ ਪਿੰਡੇ ਬੱਲਬ ਚੱਲਦਾ,
ਹਾਂ ਹੂੰ ਵੀ ਦਿਖੀ ਜਾਵੇ।
ਹਾਂ
ਸਹੀ ਗੱਲ ਆ।
ਮਖੌਲ ਦੀ ਗੱਲ ਨਹੀਂ, ਠੀਕ ਹੈ।
ਆਲਾ ਹਰੇਕ ਮੈਂ ਬੰਦੇ ਦੇਖਿਆ ਆਇਆ ਆਉਂਦਾ ਮੋੜ ਪਰ ਦੇਖ ਕੇ ਵੀ ਬਲਦਾ ਕਿ ਨਹੀਂ ਬਲਦਾ, ਅਗਲਾ ਉੱਥੇ ਮੁੜ ਜਾਂਦਾ।
ਜੇ ਹੋਰ ਜੇ ਬਿਜਲੀ ਵਾਲੇ ਕਹਿਣ, ਜੇ ਕੰਮ ਹੋਰ ਕਹਿਣ, ਹੈਲੋ, ਜੇ ਕੰਮ ਹੋਰ ਕਹਿਣ ਬਿਜਲੀ ਵਾਲੇ ਵੀ ਲਾ ਲਓ ਤੁਸੀਂ, ਫਿਰ ਇਹਨੂੰ ਭਾਈ ਇਹਨਾਂ ਨੂੰ ਸੁੱਚਾਂ ਵੀ ਦਿਖਣ ਲੱਗ ਜੂਗੀਆਂ ਵਾਲੇ ਵਾਸਤੇ, ਜਿਹੜੀ ਸੁੱਚ ਕੱਟਦੇ ਆ ਇਹ, ਫਿਰ ਇਹਦੀਆਂ ਨੇਤਰਾਂ ਦੇ ਤੀਹ ਮੰਜ਼ਿਲ ਬੁਲਾ ਦਿੰਦੇ ਆ।
ਹੂੰ
ਉਹ ਸਾਰਾ ਪਿੰਡੇ ਆਪਣੇ ਕੋਠੇ ਜਿਹੜਾ ਬੱਲਬ ਦੇਖ ਲਿਓ,
ਹਾਂ ਨਾ ਬਹੁਤ ਫਾਇਦਾ ਇਹਦਾ।
ਸਹੀ ਗੱਲ ਆ, ਹੈ ਤਾਂ।
ਲਾਈਟ ਆ ਗਈ
ਹੁਣ ਪਤਾ ਕਿਆ ਗੱਲ ਹੈ ਸਾਹਿਬਜੋਤ, ਅਸੀਂ ਹੁਣ ਮੰਡ ਨੂੰ ਜਾਣਾ ਹੁੰਦਾ ਏ, ਅਸੀਂ ਉਹਦੇ ਬੱਲਬ ਦੇਖ ਕੇ ਤੁਰਦੇ ਹਾਂ।
ਸਾ- ਅਸੀਂ ਮੈਂ ਵੀ ਤਾਂ ਹੁਣ ਮੈਂ ਵੀ ਤਾਂ ਉੱਥੇ ਨੂੰ ਚੱਲਿਆ ਤਾਂ ਮੋਟਰ
ਸਾਰੇ
ਹਾਂ
ਨੂੰ, ਪਹਿਲਾਂ ਬੱਲਬੇ ਦੇਖਣ ਆਇਆ।
ਬੱਲਬ ਆ ਬਲਦਾ ਰਹਿੰਦਾ ਚੌਵੀ ਘੰਟੇ।
ਫਿਰ ਐਂ ਵੀ ਜੀ ਮੰਡ ਤੇ ਛੇ ਕਿਲੋਮੀਟਰ ਮੁੜਨਾ ਪੈਂਦਾ ਫਿਰ।
ਕਹਿੰਦਾ ਯਾਰ ਤੂੰ ਸਕੂਟਰੀ ਚੱਕ ਕੇ ਆਇਆ ਤੂੰ ਉਰੇ ਨੂੰ, ਤੈਨੂੰ ਆਉਣ ਦੀ ਲੋੜ ਨਹੀਂ ਸੀ, ਤੇ ਆਪਣੇ ਪੌੜੀ ਜਾਂਦੇ ਨਾ ਉੱਥੇ ਤੈਨੂੰ ਬੱਲਬ ਦਿਖ ਜਾਣਾ ਤਾ।
ਮੇਰੇ ਉੱਥੇ ਤੇ ਦਿਖਦਾ ਹੈਗਾ ਤਾਂ ਪਹਿਲਾਂ ਨੇਤਰ ਨਾ ਕਦੇ, ਹੁਣ ਮਕਾਨ ਕਰਕੇ ਨਹੀਂ ਦਿਖਦਾ, ਪਹਿਲਾਂ ਤਾਂ
ਹੁਣ
ਹੂੰ ਹੂੰ
ਦਿਖਦਾ।
ਪਹਿਲਾਂ ਆਹ ਮਕਾਨ ਪੈ ਗਿਆ ਨਾ ਮੂਹਰੇ, ਸਾਡੇ ਅੱਗੇ ਘਰ ਤੇ ਦਿਖ ਜਾਂਦਾ ਤਾ ਇਹ।
ਜੇ ਰਾਤ ਨੂੰ ਤਾਂ ਦਿਖ ਜਾਂਦਾ, ਚਾਨਣਾ ਪੈਂਦਾ ਉਰੇ।
ਨਹੀਂ ਫੇਰ ਵੀ ਤੈਨੂੰ ਬੱਲਬ ਉੱਚਾ ਹੋਵੇ ਨਾ ਫੇਰ ਬਹੁਤ ਫਰਕ।
ਹਾਂ ਹਾਂ
ਹੁਣ ਸਾਡੇ ਰੌਤਾ ਲੱਗਿਆ ਹੋਇਆ ਬੱਲਬ ਮੋਟਰ ਪਰ, ਉਹ ਸਾਰੇ ਏਰੀਏ 'ਚ ਦਿਖਦਾ, ਸਾਰੇ 'ਚ ਸਾਰੇ 'ਚ।
ਹਾਂ, ਉਹ ਦੂਰ ਤੇ ਹੀ ਦਿਖ ਜਾਂਦਾ। ਹਾਂ, ਬਾ ਬੂਟਿਆਂ ਦੇ ਵਿੱਚ ਨਾ ਆਉਣਾ ਹੋਵੇ।
ਮੈਂ ਨਾ ਉੱਚੀ ਲਾ ਕੇ ਖੁੱਡੀ ਥੱਲੇ ਬੱਲਬ ਲਾਤਾ, ਚਾਰੇ ਪਾਸੇ ਨੂੰ ਦਿਖਦਾ ਹੋਵੇ।
ਉਹ ਨਾ ਫਿਰ ਸਭ ਨੂੰ ਫਾਇਦਾ ਉਹਦਾ।
ਹੋਰ
ਹੁਣ ਆਏ ਤਾਂ ਇੱਧਰ ਤੇ ਵੀ ਆਹ ਦਿਖ ਜਾਂਦਾ ਏ ਭੈਣੀ ਵੱਲ ਤੇ ਵੀ।
ਹੂੰ।
ਹੁਣ ਇੱਧਰ ਡਿੱਕਾ ਹੋ ਗਿਆ ਮੈਂ
ਸਾਰਾ ਭੈੜੀ ਭੈਣੀ ਵੀ ਚੱਲਦੀ ਹੋਊਗੀ ਤੇ ਪਰ ਤਾਂ ਇਹ ਬੱਲੇ ਪਰ ਤਾਂ ਭੈਣੀ ਵੀ ਚੱਲਦੀ ਹੋਊਗੀ।
ਹਾਂ ਹਾਂ, ਜਗਾਓ ਘਰਾਂ ਨੂੰ ਸਾਹਮਣੇ ਸਭ ਨੂੰ ਦਿਖਦਾ ਇਹ।
ਇੱਕ ਬੰਦੇ ਭੈਣੀ ਵੀ ਚੱਲਦੀ ਹੋਊਗੀ।
ਚਾਹੀਦੇ ਉਹਨਾਂ ਨੂੰ ਕਹਿਣਾ ਵੀ ਭਾਈ ਉੱਚੇ ਅਸੀਂ ਕਰਕੇ ਲਾ ਦਈਏ ਆਪਣਾ।
ਹੁਣ ਸਾਡੇ ਘਰ ਤੇ ਬੱਲਬ ਦਿਖਦਾ ਨਹੀਂ ਹੈਗਾ।
ਉਹ ਤਾਂ ਮੈਨੂੰ ਕਹੀ ਜਾਂਦੇ, ਕਹਿੰਦੇ ਤੂੰ ਉੱਚਾ ਕਰਕੇ ਲਾ ਦੇ।
ਮੇਰੀ ਵਿੱਕੀ ਨਾਲ ਚਾਨਣਾ ਪੈ ਜਾਂਦਾ ਬੱਲਬ ਦਾ, ਉਹ ਸਾਨੂੰ ਅੰਦਰ ਪਿਆ ਨੂੰ ਅੰਦਰ ਐਂ ਦਿਖ ਜਾਂਦਾ ਵੀ ਲਾਈਟ ਆ ਗਈ ਨਹੀਂ ਹੈਗੀ।
ਇਹ ਤਾਂ ਮੈਨੂੰ ਇਦਾਂ ਕਹਿੰਦੇ ਆ ਮੈਨੂੰ ਵੀ ਉੱਚਾ ਕਰਕੇ ਲਾ ਦੇ ਇਹਨੂੰ ਹੋਰ।
ਹਾਂ ਹਾਂ
ਕਹਿੰਦਾ ਸਾਨੂੰ ਸਾਲੀ ਸੁੱਚ ਉਰੇ ਆ ਕੇ ਦੇਖਣੀ ਪੈਂਦੀ, ਕਹਿੰਦਾ ਜੇ ਅਸੀਂ ਵੀ ਸੁੱਚ ਲਾਉਂਦੀ ਆ ਫਾਲਟ ਪੈ ਜਾਂਦਾ ਨਾ, ਫਿਰ ਸੁੱਚ ਲਾ ਕੇ ਫੇਰ ਬੰਦ ਹੁੰਦੀ ਲਾਈਟ।
ਹਾਂ
ਕਹਿੰਦਾ ਨਹੀਂ, ਸਾਨੂੰ ਉੱਥੇ ਖੜੇ ਨੂੰ ਪਤਾ ਲੱਗ ਜਾਏਗਾ ਨਾ ਵੀ ਬੱਲਬ ਬੰਦ ਹੋ ਗਿਆ।
ਹਾਂ।
ਉਹ ਤਾਂ ਕਹਿੰਦਾ ਉੱਚਾ ਕਰਕੇ ਲਾ ਇਹਨੂੰ ਹੋਰ।
ਉੱਚਾ ਕਿੱਥੇ ਲਾਈਏ ਕਿ ਉੱਧਰ ਦਓ ਸਾਨੂੰ ਪਰਮਿਸ਼ਨ।
ਇੱਥੇ ਤਾਂ ਉੱਪਰ ਵੀ ਇੱਥੇ ਤਾਂ ਬਿੱਲ ਬੜਾ ਨੂੰ ਬਾਪੂ
ਅੱਜ ਬੱਲੇ ਬੱਲੇ ਲਾ ਦਿੰਦੇ ਜਿਹੜਾ ਠੇਕੇ 'ਤੇ ਲੱਗੇ ਹੁੰਦੇ ਆ ਟੰਗ ਦਿੰਦੇ ਕਿ ਤੁਸੀਂ ਸਾਹਮਣੇ ਹੀ ਪਰ
ਹੂੰ ਹੂੰ। ਹਾਂ, ਇਹ ਤਾਂ ਹੈ।
ਨਹੀਂ
ਬਾੜੇ ਵੀ ਹੋਰ ਕਰ ਸਕਦਾ ਬਾਈ, ਉਹ ਖੰਭੇ ਬੁਲਾ ਸਕਦਾ ਪਹਿਲਾਂ ਮੈਂ ਤਾਰ ਪਾ ਕੇ ਉੱਥੇ ਥੋੜੀ ਸੁੱਚ ਸਾਹਮਣੇ ਦਿਖਦੀ ਹੈ, ਸੁੱਤਾ ਆਪਣੀ
ਕਿਹੜੇ
ਉੱਥੇ ਪਿਆ, ਹਾਂ ਪਿਆ ਬਲੀ ਜਾਏ ਕਰੇ, ਉੱਥੇ ਪਿਆ ਬਲੀ ਜਾਏ ਕਰੇ।
ਸੁੱਚ ਲਾਉਂਦੇ ਆ, ਲਾਈਟ ਬੰਦ ਹੋ ਜਾਂਦੀ ਫਿਰ। ਹਾਂ ਆ ਉਹ ਉੱਥੇ ਲਾ ਦਿੰਦਾ ਭਾਈ ਇੱਕ ਬੰਦਾ
ਨਹੀਂ ਚਾਹੀਦੇ ਇਹਨਾਂ ਨੂੰ ਬਿਜਲੀ ਨੂੰ ਵੀ ਖੰਭੇ ਟੰਗਣੇ ਚਾਹੀਦੇ ਬੱਲਬ ਕਿਤੇ ਕਿਤੇ।
ਖੰਭਿਆਂ ਪਰ। ਹਾਂ ਬੱਲੇ ਨਾਲੇ ਚਾਨਣੇ ਦਾ ਚਾਨਣਾ।
ਹਾਂ, ਵੀ ਜਿੱਥੇ ਉਹਨਾਂ ਨੂੰ ਦਿਖਦੇ ਹੋਣ ਸੁੱਚ ਕੱਟਣ ਲੱਗੇ।
ਹੂੰ ਇਹ ਜ਼ਰੂਰੀ ਹੈ। ਹੁਣ ਸਾਰੀ ਬਣ ਜੂ ਅੱਜ ਮੰਡ ਚ।
ਲੈ ਦਾ ਨੌ ਕਿੱਲੇ ਕਿੱਥੇ ਬਣਦੀ ਸੀ, ਮਾੜੀ ਮੋਟੀ ਰਹੂਗੀ ਜੇ
ਹਾਂ
ਬਾਕੀ ਕੰਮ
ਕੰਮ ਚੱਲੀ ਗਿਆ
ਨਾ
ਕੰਮ ਚੱਲਣੇ ਪਰ ਹੈ।
ਤਾਂ ਖਿੱਚ ਵੀ ਦਊਗਾ।
ਜੇ ਖੜਤ ਨਾ ਜੇ ਖੜਤ ਵੀ ਨਾ
ਟਰੈਕਟਰ ਮੁੜਨੇ ਪਰ ਹੈ, ਟਰੈਲੇ ਤਿੰਨ ਆ ਉੱਥੇ ਨੂੰ ਅੱਜ ਆ ਦੇ ਖੜਾ ਆਤੀ ਖਾਲੀ ਕਰਕੇ, ਦੂਈ ਆਉਣੇ ਵਾਲੀ ਹੈ, ਦੂਈ ਤੀ ਲੱਗ ਗਈ ਉਹਨੂੰ।
ਆ ਇੱਕ ਹੈ,
ਉਹਨੇ ਆਉਣਾ ਉੱਥੇ ਖੋਲ ਕੇ ਉਹਨੇ ਆਹ ਜੋੜ ਕੇ ਨੱਠ ਜਾਣਾ ਟਰੈਕਟਰ ਨੇ, ਇੱਕ ਟਰੈਕਟਰ ਲਿਆਊਗਾ
ਦੋ ਲਾ ਲਓ।
ਨਾ ਇੱਕ ਬਹੁਤ ਹੈ,
ਇੱਕ ਥੋੜਾ
ਇੱਕ ਟਰੈਕਟਰ ਟਰਾਲੀ ਜਾ ਕੇ ਮੋੜ ਲੈ ਕਰਨੀ ਹੈ।
ਬੰਦੇ ਬੰਦੇ ਨੂੰ ਆਰਾਮ ਮਿਲੀ ਜਾਂਦਾ, ਬੰਦੇ ਨੂੰ ਆਰਾਮ ਮਿਲ ਜਾਂਦਾ।
ਕਿਆ ਉਹ ਰਾਮ ਨੂੰ ਰਾਮ ਨੂੰ ਤੂੰ ਤੂੰ ਟਰੈਵਲ ਹੈ ਗੱਗੂ ਹੈਗਾ ਹੱਥ ਵੀਰ ਹੈ
ਲੈ ਬੰਦੇ ਦਮੇ ਦਮ ਹੈ ਇੱਥੇ ਕਿਆ ਮੋਗਰੀ ਮਾਰਨੀ ਹੈ, ਟਰੈਕਟਰ ਚਲਾਉਣਾ।
ਬਾਜਾ ਹੋ ਜਾਂਦਾ ਸਿਰੇ ਤੱਕ ਜਾਂਦੇ ਆ ਸੜਕ ਤੱਕ।
ਉਹ ਬੱਸ ਕਰ।
ਅਸੀਂ ਵਿਹਲੇ ਹੀ ਆ ਹੁਣ ਘੰਟੇ ਕੁ ਨੂੰ, ਇਹੀ ਕੰਮ ਪਰ ਆ ਦੁਪਹਿਰ ਦੁਪਹਿਰ।
ਪਰ ਇਹ ਵੀ ਦੁਪਹਿਰ ਨਾਲ ਝੱਟ ਵੱਜ ਜਾਣਾ।
ਆਹ
ਹੂੰ
ਵਧੀਆ ਨਾ ਟਾਈਮ ਪਾਸ ਹੋ ਜਾਂਦਾ ਏ।
ਚਾਰ ਦਿਨ ਸਾਲੇ ਦਮ ਆ ਦੋ ਜੇ ਬਾਅਦ ਦਮੇ ਮਾਰਨਾ ਤੇ ਮਹੀਨਾ ਉਹ ਤਾਂ ਲਾਉਣੇ ਜਾਂਦਾ ਸੀ ਦਮ ਮਾਰ ਲਓ।
ਆਹ
ਅਸੀਂ ਕਹਿੰਦੇ ਤੂੜੀ ਕਰ ਪਵੇ ਅੰਦਰ
ਕੱਲ੍ਹ ਫੇਰ ਮੌਸਮ ਖਰਾਬ, ਕੱਲ੍ਹ ਫੇਰ ਮੌਸਮ ਖਰਾਬ ਦੱਸਦੇ ਆ।
ਗੇਟਾਂ ਦੇ ਆਲੇ ਦੁਆਲੇ ਹੋਈਏ। ਮੌਸਮ ਦੋ ਤਿੰਨ ਦਿਨ ਖਰਾਬ ਦੱਸਦੇ ਪਏ ਉਹ ਤੂੰ ਪੰਜ ਚਾਰ ਦਿਨ ਦੇ ਦੇ ਸਭ ਤੂੜੀਆਂ ਬਣ ਜਾਣੀਆਂ, ਠੀਕ ਨਹੀਂ?
ਹੂੰ।
ਲੇਟ ਫੇਟ ਦਿਖਾ ਸਾਢੇ ਬਹੱਤਰ ਵਰਗਾ ਲੇਟ ਹੋਇਆ ਪੱਤਾ
ਪਰ ਉੱਕਣਾ ਉੱਕਣਾ ਭੱਜ ਨਾਲ ਰੋਕਣ ਨੂੰ ਇੰਨਾ ਨਹੀਂ ਹੈਗਾ ਵੀ ਤੂੜੀ ਬਣ ਜੇ ਹਾਏ ਹੋ ਜੇ ਨਾ,
ਹਾਂ ਹਾਂ ਹਾਂ,
ਨਹੀਂ।
ਆਰਾਮ ਨਾਲ ਲੱਗੇ ਰਹਿੰਦੀ ਜਿਵੇਂ ਬਥੇਰੀ ਪਈ ਹੈ ਹੈਂ ਤੂੜੀ।
ਉਹ ਆਪਣਾ ਇੱਧਰ ਬਣ ਗਈ ਸਾਰੀ, ਉਹ ਇੱਧਰ ਆਪਣੇ ਸਾਰੇ ਹੀ ਬਣ ਗਈ, ਮੰਡ ਸਾਰੇ ਹੀ ਪਿਆ ਜਾਂ।
ਹਾਂ
ਮੰਡੇ ਸਾਰੇ ਪਿਆ
ਮੈਂ ਤਾਂ ਕੱਲ ਦੇਖਿਆ, ਮੈਂ ਸਾੜੀ ਰਹਿੰਦੀ ਹੋਣੀ, ਮੈਂ ਕੱਲ ਜਾ ਕੇ ਆਇਆ ਜਿੱਦਣ ਦੀ ਕਣਕ ਵੱਢੀ ਆ ਤੇ ਦੇਖੋ ਉੱਥੇ ਬਣਾਈ ਹੋਈ ਇੱਕ ਅੱਧੇ ਨੇ, ਤੂੜੀ ਉੱਕਣੀ ਪਈ ਆ ਨਾ ਬਣਾਉਣੇ ਨੂੰ।
ਮੰਡ ਦਾ ਉੱਤੇ। ਹਾਂ ਤੇ ਹੁਣ ਇਹ ਡੰਗਰ ਵੀ ਨਹੀਂ ਕਿਸੇ ਕੋਲ ਇੰਨੇ, ਡੰਗਰ ਵਾਲਾ ਕੰਮ ਵੀ ਕਿਆ ਇੱਕ ਇੱਕ ਦੋ ਦੋ ਆ ਤਾਂ ਸ਼ੈੱਡ ਨਹੀਂ ਖਾ ਹੋਇਆ ਤੋਤੇ।
ਆਹੋ ਹੱਥ ਨਹੀਂ ਖਾਵੇ, ਮੈਂ ਸਦ ਨਹੀਂ ਖਾਵੇ, ਮੈਂ ਇੱਛਾ ਕੀ ਤੇ ਦੋ ਦੋ ਮੈਂ ਇੱਛਾ ਦੇ
ਹਾਂ ਹਾਂ
ਇਹ ਹੁੰਦਾ ਜੀ ਕੰਮ। ਐ ਤਾਂ ਭਰਤੀ
ਆ ਤਿੰਨ ਸ਼ਾਇਦ ਦੇ ਤਾਂ ਕਦ ਮੁੱਕਣੇ ਫਿਰ ਇਹ
ਮੈਂ ਤਾਂ ਆਪ ਲਿਆ ਕੇ ਆਇਆ ਕੋਈ ਦੂਆ ਜੁਗਾੜ ਜਿਹਾ ਗਾਲੇ ਵਾਲਾ ਉੱਪਰ ਨੂੰ ਚੱਕਣੀ ਮਾਰ ਵੀ ਟਰਾਲਾ ਖੜਦਾ ਹੋ ਜਾਊਗਾ।
ਚੱਕ ਦੇ ਸਾਲੇ ਨੂੰ
ਟਰਾਲਾ ਲਿਆਵਾਂ ਲਾਵਾਂ ਅੰਦਰ ਅੱਜ।
ਤੇ ਮੈਂ ਲਿਆਇਆ, ਮੈਂ ਧੱਕ ਲਈ ਦੀ ਪਰ ਮੈਂ ਪਿਛਲੀ ਵਾਰ ਧੱਕ ਤਾਂ ਗਿਆ ਤਾ ਦੱਸ ਦਿੰਦਾ ਮੈਨੂੰ।
ਅੱਛਾ
ਹੁਣ ਐਤਕੀ ਹੁਣ ਬਣਾਈ ਪਾ ਤੁਸੀਂ ਮਿੱਤਰ।
ਹਾਂ, ਕੱਲੇ ਬਣਾਈ ਐ, ਕੱਲੇ ਨਿਬੜੇਗਾ ਕੱਲ ਢੋਈ ਦੂਈ ਸਪੈਸ਼ਲ ਵਾਲੀ।
ਅੱਛਾ ਉਹਨੇ ਬਣਾਈ ਆ।
ਹੂੰ ਹੂੰ।
ਆ ਦੇ ਨਾ ਅੰਦਰ ਨੂੰ ਚੱਕੂਗੀ ਤੂੜੀ ਇਹ।
ਹੈਂ।